ਅਕੋਰਡਿੰਗ ਟੂ ਲੋਕਾਂ ਦੇ ਹਿਸਾਬ ਨਾਲ ਸਮੈਕੀਆਂ ਨੇ ਤਾਰਾਂ ਵੱਢ ਲਈਆਂ ਆ। ਸਾਹਮਣੇ ਨਹੀਂ ਦੱਸਣਾ ਕੌਣ ਆ ਰਿਹਾ।
ਹਾਂ ਪਈ ਤਾਰ।
ਤਾਰ ਵੀ ਕੱਲੀ ਆਪਣੇ ਲਈ ਕੱਢੀ ਬਸ।
ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਜਬ ਜਾਗੋ ਤਭੀ ਸਵੇਰਾ, ਪਰ ਹੈਗੀਆਂ ਸ਼ਾਮਾਂ ਵਾ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਤੇ ਗੱਲ ਐ ਹੋ ਗਈ ਆ, ਕੱਲ ਸਵੇਰੇ ਮਾਰਨਿੰਗ ਸਾਡੀ ਅਕੋਰਡਿੰਗ ਟੂ ਲੋਕਾਂ ਦੇ ਹਿਸਾਬ ਨਾਲ ਸਮੈਕੀਆਂ ਨੇ ਤਾਰਾਂ ਵੱਢ ਲਈਆਂ ਆ।
ਤਾਰਾਂ ਚੋਰੀਆਂ ਹੋ ਗਈਆਂ।
ਤੇ ਹੁਣ ਤਾਰ ਵੀ ਥੋੜੀ ਜਿਹੀ ਵੱਢ ਕੇ ਲਗਾਇਆ, ਦਸ ਕੁ ਫੁੱਟ ਜ਼ਿਆਦਾ ਨਹੀਂ ਵੱਢ ਕੇ ਲਗਾਇਆ। ਤੇ ਅਸੀਂ ਮੋਟਰ ਤੇ ਚੱਲੇ ਵੇਖਣ, ਥੋੜੀ ਲੈ ਕੇ ਗਏ।
ਅੱਛਾ, ਆਏ ਵੀ ਤੇ ਲੈ ਕੇ ਵੀ ਥੋੜੀ ਗਏ।
ਤੇ ਨਾਲ ਦੀ ਮਤਲਬ ਕੋਠੀ ਦਾ ਜਿੰਦਰਾ ਤੋੜਤਾ, ਆਪਣੀ ਕੋਠੀ ਜਿੰਦਰਾ ਦਾ ਜਿੰਦਰਾ ਦਾ ਬਚਾ ਰਿਹਾ ਆ।
ਆਓ ਚਾ ਆਪਣੀ ਤਾਂ ਬਚ ਗਿਆ।
ਮੈਨੂੰ ਤਾਂ ਲੱਗਦਾ ਯਾਰ ਕੋਈ ਆਂਢ ਕੋ
ਆਪਣੇ ਜਿੰਦੇ ਚੀੜੇ ਆਪਣੇ ਵਾਂਗੂ, ਆਪਣੇ ਨਹੀਂ ਟੁੱਟਦੇ।
ਪੱਕੇ ਰੰਗ ਦੇ ਆਪਣੇ ਨੂੰ।
ਪੱਕੇ ਰੰਗ।
ਸੋ ਅਸੀਂ ਹੁਣ ਥੋੜਾ ਜਿਹਾ ਕੀ ਕਰਨ ਚੱਲੇ ਆ,
ਮਾੜਾ ਜਿਹਾ ਛਾਣ ਪੀਣ ਕਰਨ ਚੱਲੇ ਆ।
ਹੁਣ ਸੀ I D ਉੱਥੇ ਜਾ ਰਹੀ ਆ ਤੇ ਛਾਣਬੀਣ ਕਰਕੇ ਆਊਗੀ ਉੱਥੇ ਕੁਛ ਮਿਲਦਾ ਕਿ ਨਹੀਂ ਇਹਨਾਂ ਨੂੰ।
ਹਾਂ,
ਮੋਟਰਸਾਈਕਲ ਸਾਡੇ ਕੋਲ ਆਪਦਾ ਹੀ ਆ, ਤੁਸੀਂ ਇਹ ਨਹੀਂ ਕਹਿ ਸਕਦੇ ਇਹਨਾਂ ਕੋਲ ਮੋਟਰਸਾਈਕਲ ਨਹੀਂ, ਸਾਡੇ ਕੋਲੇ ਮੋਟਰਸਾਈਕਲ ਹੈਗਾ ਜੀ।
ਯੈਸ, ਡੀਲੈਕਸ ਡੀਲੈਕਸ।
ਤੇ ਆਹ ਸਾਡੇ ਪਿੰਡ ਦੀ ਫਿਰਨੀ ਹੋ ਚੁੱਕੇ ਆ ਅਸੀਂ। ਸਾਹਮਣੇ ਨਹੀਂ ਦੱਸਣਾ ਕੌਣ ਆ ਰਿਹਾ।
ਉਹਨਾਂ ਨੂੰ ਆਪੇ ਪਤਾ ਲੱਗਣਾ ਇੱਧਰੋਂ ਕੌਣ ਆ ਰਿਹਾ।
ਹਾਂਜੀ ਹਾਂਜੀ, ਸੋ ਸਾਹਮਣੇ ਕੌਣ ਖੜਾ ਹੈ ਉਹ ਵੀ ਨਹੀਂ ਦੱਸਣਾ ਸੀ, ਤੁਸੀਂ ਆਪੇ ਦੇਖ ਲਿਓ, ਪਰ ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਸਾਹਮਣੇ ਜਿਹੜਾ ਅੱਜ ਅੱਗ ਲਾ ਦਿੱਤੀ ਗਈ ਆ ਪਿੰਡ ਦੇ ਵਿੱਚ ਗੁਆਂਢੀਆਂ ਵੱਲੋਂ, ਵੈਸੇ ਨਹੀਂ।
ਅਸੀਂ ਤਾਂ ਮਾੜੀ ਮੋਟੀ ਪਹਿਲਾਂ ਹੀ ਲਾ ਦਿੱਤੀ ਆ।
ਆਓ ਜੀ ਫ੍ਰੀ ਦਾ ਰਾਸ਼ਨ। ਤੇ ਸਿਆਣੇ ਕਹਿੰਦੇ ਹੁੰਦੇ, ਕਹਿੰਦੇ ਘਰ ਤੋੜਨਾ ਹੋਵੇ ਨਾ, ਇੱਕ ਵਾਰੀ ਨਾ ਇੱਕ ਬੰਦਾ ਘਰ ਤੋੜਨਾ ਤੇ ਉਹ ਕਹਿੰਦਾ ਦੁਬਾਰਾ ਬਣਾਉਣੇ ਆ ਤੋੜ ਕੇ। ਤੇ ਉਹ ਆਪਦੇ ਚਾਚੇ ਦੇ ਮੁੰਡੇ ਨੂੰ ਕਹਿ ਦਿੰਦਾ, ਭਰਾ ਨੂੰ ਸੱਚ ਆਪਦੇ ਨੂੰ ਕਹਿ ਦਿੰਦਾ ਕਿ ਜਾ ਕੋਈ ਵਧੀਆ ਜਿਹਾ ਮਿਸਤਰੀ ਲੈ ਕੇ ਆ ਜਿਹੜਾ ਘਰ ਤੋੜ ਕੇ ਵਧੀਆ ਬਣਾ ਦੇਵੇ। ਚੱਲ ਕਹਿੰਦਾ ਬਣਾਉਣਾ ਤਾਂ ਵਿਖਾਈ ਇਕੱਲਾ ਤੋੜ ਹੀ ਦੇਵੇ। ਤੇ ਉਹ ਜਾ ਕੇ ਆਪਦੀ ਤਾਈ ਨੂੰ ਲੈ ਆਉਂਦਾ, ਕਹਿੰਦਾ ਇਦੋਂ ਬਾਅਦ ਕੋਈ ਨਹੀਂ ਘਰ ਤੋੜ ਸਕਦੀ। ਕਹਿੰਦਾ ਮਿੰਟ ਲੱਗਣਾ ਘੱਟ ਟੁੱਟਣ ਨੂੰ, ਇਹਨੂੰ ਸੱਦ ਲਿਆ ਨਾ।
ਤਾਈ ਤੋੜਨ ਚੱਕਰ।
ਜਾਂ ਇਹ ਭੂਆ ਵੀ ਕਹਿ ਸਕਦੇ ਵਿੱਚ, ਪਰ ਭੂਆ ਠੀਕ ਆ, ਭੂਆ ਤਾਂ ਅੱਛੀਆਂ ਠੀਕ ਆ।
ਹਾਂ, ਤੂੰ ਲੋਕਾਂ ਦੀਆਂ ਭੂਆ ਚਲੇ ਗਏ।
ਹਾਂ ਹਾਂ, ਨਹੀਂ ਨਹੀਂ, ਤੁਸੀਂ ਕਮੈਂਟ ਕਰਕੇ ਦੱਸਿਓ ਇਹ ਗੱਲ ਸੱਚੀ ਕਿ ਨਹੀਂ। ਰਾਈਟ ਨੂੰ ਅਸੀਂ ਕਿੱਥੇ ਪਹੁੰਚ ਗਏ ਆ?
ਆਪਾਂ ਫੇਰ ਚੇਅਰਮੈਨ ਦੀ ਬਸਤੀ 'ਚ ਪਹੁੰਚ ਗਏ।
ਹਾਂਜੀ, ਇਹ ਚੇਅਰਮੈਨ ਜੀ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਸੀ, ਉਹਨਾਂ ਦੇ ਘਰ ਨੇ ਉਹਨਾਂ ਦੇ ਸਪੁੱਤਰਾਂ ਵਿੱਚ। ਤੇ ਅਸੀਂ ਪਹੁੰਚ ਚੁੱਕੇ ਹਾਂ, ਉਹਨਾਂ ਦੇ ਚਾਰ ਵਾਲਾ ਟੋਆ ਅਸੀਂ ਟੱਪ ਚੁੱਕੇ ਹਾਂ, ਤੁਹਾਨੂੰ ਨਹੀਂ ਵਿਖਾਉਣਾ। ਸਾਹਮਣੇ ਇੱਕ ਫਾਰਮ ਆ ਜੀ, ਸਾਰੀ ਫੈਮਿਲੀ ਅਮਰੀਕਾ ਸੈਟਲ ਹੋ ਚੁੱਕੀ ਹੈ ਜੀ। ਕੁਛ ਕੁ ਮੈਂਬਰ ਇਹਨਾਂ ਦੇ ਇੱਧਰ ਹੈਗੇ ਆ ਤੇ ਕੁਛ ਕੁ ਮੈਂਬਰ ਇੱਧਰ ਹੈਗੇ ਆ ਤੇ ਉਹ ਵੀ ਠੀਕ ਹੈ ਜੀ। ਆਹ ਜਿਹੜੀ ਮੱਕੀ ਆਪਣੀ ਵੇਖ ਲਓ ਕਿੱਡੀ ਵਧੀਆ ਨਿਕਲੀ ਆ। ਕਹਿ ਤਾਂ ਦਿੰਦੇ ਵੱਡੇ ਟਰੈਕਟਰ, ਵੱਡੇ ਟਰੈਕਟਰ ਵਾਹਣ ਬਹੁਤ ਵਧੀਆ ਬਣਾਉਂਦੇ ਆ, ਕਿਉਂਕਿ ਇੰਪਲੀਮੈਂਟ ਡੂੰਘੇ ਚੱਲ ਜਾਂਦੇ ਆ।
ਹਾਂ,
ਚਲੋ ਕਈ ਜਿਨ੍ਹਾਂ ਨੂੰ ਅਕਲ ਹੋਵੇ, ਜਿਨ੍ਹਾਂ ਕੋਲ ਦਿਮਾਗ ਹੋਵੇ, ਜਿਨ੍ਹਾਂ ਨੇ ਪੁਰਾਣੀ ਵਾਹੀ ਕੀਤੀ, ਉਹ ਨਿੱਕਿਆਂ ਨੇ ਵਧੀਆ ਬਣਾ ਲਏ, ਆਪਣੇ ਤੋਂ ਤਾਂ ਵੱਡਿਆਂ ਨੇ ਬਣੇ। ਤੇ ਆਹ ਵੇਖੋ, ਆਹ ਪਈ ਜਾਂਦੀ ਇੱਧਰ ਸੁੰਨ ਸਾਨ ਆ,
ਨਹਿਰ ਵਾਲਾ ਇਲਾਕਾ ਏ।
ਇਹ ਨਹਿਰ ਵਾਲਾ ਇਲਾਕਾ ਜੀ। ਵੇਖੋ, ਹਾਂ, ਇਹਦੇ ਚੋਂ ਰੇਤਾ ਵੀ ਕੱਢੀ ਜਾਣੀ ਹੁਣ, ਇਹਦੇ ਚੋਂ ਚਿੱਟੀ ਰੇਤਾ ਇੱਥੋਂ ਚੋਰੀ ਹੋਣੀ ਜੇ।
ਨਹਿਰ ਦਾ ਪਾਣੀ ਵੀ ਨਹੀਂ ਛੱਡਿਆ ਇਹਨਾਂ ਨੇ। ਹਾਂ,
ਚੱਕੋ ਜੀ, ਅਸੀਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਚਾਰ ਮਿੰਟ ਦੇ ਸਫ਼ਰ ਤੇ ਯਾਰ ਆਹ ਵੇਖਣ ਵਾਲੀ ਗੱਲ ਆ ਨਾ, ਆਹ ਤਾਰ ਨਹੀਂ ਕੋਈ ਲਾਹ ਕੇ ਲਗਿਆ
ਆਹੋ, ਇਹ ਬਾਹਰ ਹੀ ਆ।
ਦੋਸਤਾ।
ਆਪਣੀ ਮੋਟਰ ਦੀ ਕਿਉਂ ਲਾ ਕੇ ਲਿਆ?
ਆਪਣੀ ਮੋਟਰ ਦਾ ਤਾਂਬਾ ਵੀ ਕੱਢ ਲਿਆ ਵਿੱਚੋਂ।
ਵਿੱਚੋਂ ਵੀ ਕੱਢਿਆ ਤਾਂਬਾ?
ਹਾਂਜੀ,
Oh my God, this is too much.
Too much ਪੁੱਛ ਹੀ ਨਾ ਕੀ ਕੀ ਕਰਤਾ ਇਹਨਾਂ ਨੇ।
ਆਪਣੇ ਨਾਲ ਮੈਨੂੰ ਲੱਗਦਾ ਪੋਲੇ ਜੇ ਵੈਰ ਕੱਢਿਆ ਕੋਈ ਕਿ ਨਹੀਂ?
ਪੋਲੇ ਜੇ ਨਾ ਹੁਣ ਕਹਿ ਸਕਦੇ ਆ। ਆ ਵੇ ਇੱਥੇ ਹੀ ਕੱਢ ਕੇ ਨਾ, ਆ ਵੇ ਕਿੰਨਾ ਟੋਟਾ ਸੀ, ਉੱਥੋਂ ਲੈ ਕੇ ਇੰਨਾ ਸੀ, ਮਹਾ ਪੰਜ ਫੁੱਟ ਨਹੀਂ ਹੋਣਾ, ਪੰਜ ਛੇ ਫੁੱਟ ਹੋਊਗਾ।
ਆ ਵੇ ਆ ਪਈ ਤਾਰ।
ਆਹ ਟੋਟਾ ਸੀ, ਲੈ ਤਾਰ ਵੀ ਕੱਲੀ ਆਪਣੇ ਲਈ ਕੱਢੀ ਬਸ। ਆ ਲੈ ਵਿੱਚ ਇੱਥੋਂ ਹੀ ਕੱਢ ਕੇ ਲੈ ਗਏ। ਆ ਤਾਂਬਾ ਵਿੱਚੋਂ ਕੱਢ।
ਇੱਥੇ ਹੀ ਸਾਰਾ ਕੁਝ ਲੈ ਕੇ ਕਰਕੇ ਕੰਮ
ਹਾਂ ਤੇ ਆ ਵੇਖ ਦੂਜਾ ਹੁਣ ਆਹ ਕੋਠੀ ਜਿਹੜੀ ਆ, ਇਹ ਇਹ ਉਹਨਾਂ ਆਪਣੇ ਮਨਵੀਰ ਕੀ ਹੈ ਨਾ, ਉਹ ਆ ਤੋੜਤੀ ਉਹਨਾਂ ਨੇ ਤੇ ਜੋੜ ਕੇ ਫਿਕਸ ਵੀ ਕਰਤੀ ਆ।
ਮਿਸਤਰੀ ਲਾ ਕੇ ਫਿਕਸ ਵੀ ਕਰਤਾ ਕੰਮ।
ਫਿਕਸ ਵੀ ਕਰਤਾ ਕੰਮ, ਵੇਖ ਲਾ ਤੇਰੇ ਸਾਹਮਣੇ ਹੁਣ।
ਉਹ ਇੱਟਾਂ ਖਿਲਾਰੀਆਂ ਪਈਆਂ ਕਿਉਂ?
ਤੇ ਇੱਧਰ ਵੇਖ ਲਓ ਜੀ ਮਾਹੌਲ ਕਿੱਡਾ ਵਧੀਆ ਵਾ।
ਆਹ ਤਾਂ ਇੱਟਾਂ ਉਹੀ ਲੱਗੀਆਂ ਤਾਜ਼ੀਆਂ ਫੇਰ ਟੁੱਟ ਗਈਆਂ। ਕੋਈ ਲੋਹਾ ਲੂਹਾ ਲਾਓ।
ਆਹ ਤਾਂ ਜਮਾਂ ਸਿੰਪਲ ਹੀ ਲਾਈਆਂ।
ਹਾਂ, ਲੋਹਾ ਲੂਹਾ ਲਾਓ ਕੋਈ।
ਪਤਾ ਲੋਕਾਂ ਦਾ ਹਾਲ ਬਹੁਤ ਮਾੜਾ ਆ ਯਾਰ। ਹੁਣ ਸ਼ੱਕ ਕਿਉਂ ਹੁੰਦਾ ਵਾ? ਵੇਖ ਕੋਈ ਵੱਡੀ ਤਾਰ ਨਹੀਂ ਲਾਈ ਗਈ। ਇੰਨੇ ਕੁ ਟੋਟੇ ਨੂੰ ਕੀ ਉਹਨਾਂ ਨੇ ਲੈਣਾ ਵਾ, ਠੀਕ ਹੈ ਨਾ?
ਟੋਟੇ ਨਾਲ ਤਾਂ ਬੰਨਾ ਵੀ ਨਹੀਂ ਕੁਛ।
ਟੋਟੇ ਦਾ ਬੰਨਾ ਵੀ ਕੀ ਸੀ ਉਹਨਾਂ ਦਾ। ਉਹ ਬਾਕੀ ਮੋਟਰਾਂ ਦੇ ਵੀ ਤਾਰਾਂ ਹੈਗੀਆਂ ਹੀ ਹਜੇ। ਤੇ ਹੁਣ ਪੰਜਾਬ 'ਚ ਇਹੋ ਹੀ ਆ ਕਿ ਚੋਰੀ ਬਹੁਤ ਵੱਧ ਗਈ ਆ ਬਈ। ਭੁੱਖ ਮਰੀ ਚ ਮੈਨੂੰ ਲੱਗਦਾ ਉਹ ਬਰੇ ਜਿਹੜਾ ਹੁੰਦਾ ਸੀ ਨਾ, ਉਹ ਕੀ ਹੁੰਦਾ ਵਾ, ਕੀ ਹੁੰਦਾ ਆ ਬਲੈਕ ਆਊਟ ਹੋਇਆ ਸੀ ਜਿਹੜਾ, ਉਹਦੇ ਚੱਕਰ ਛੱਡ ਕੇ ਤਾਰਾਂ ਲੈ ਗਏ।
ਹਾਂ, ਉਹ ਚ ਉਹਦੇ ਚ ਹਾਂ
ਮੌਸਮ ਵੇਲਾ ਕਿੱਡਾ ਘੈਂਟ ਹੋ ਗਿਆ ਜੀ, ਅਸੀਂ ਆਏ ਤੇ ਲੱਗਦਾ ਰੱਬ ਨੇ ਕਹਿੰਦਾ ਤੁਸੀਂ ਕਿਵੇਂ ਆ ਗਏ ਸਵੇਰੇ
ਹਨੇਰੀ ਆ ਗਈ ਆ।
ਤੇਰੇ ਸਾਹਮਣੇ। ਕੀ ਨਿਕਲਿਆ ਹੋਊ ਇਹਦੇ ਚੋਂ? ਇਹਦੇ ਚੋਂ ਕੀ ਨਿਕਲਿਆ ਹੋਊਗਾ? ਪੰਜਾਹ ਕੁ ਦੀ ਹੋਣੀ ਆਵੇ।
ਤੇ ਕੀ ਉਹਨਾਂ ਨੇ ਵੱਟਿਆ ਹੋਊਗਾ?
ਆਵੇ ਜੋੜ ਉਧਰੋਂ ਵੀ ਬਣਾ ਕੇ ਰੱਖਿਆ ਕਿ ਚਲੋ ਘਾਟਾ ਪੈ ਗਿਆ ਪਰ ਜੋੜਦਾ ਹੀ ਪਿਆ, ਇੰਨਾ ਕੁ ਲਿਆ ਕੇ ਰੱਖ ਲਓ।
ਵੱਡੀਆਂ ਕਰਨ ਨਾਲ ਕਿਉਂ ਹੀ ਖਿੱਚਦਾ?
ਉਹ ਜੋੜ ਹੀ ਸੀ ਸਿੱਧੇ ਤੋੜ ਤੇ ਹੀ ਖਿੱਚਦੇ।
ਅੱਛਾ, ਜੋੜ ਖਿੱਚ ਤੇ ਮੈਂ ਕਿਤੇ ਕੋਈ ਪਲਾਸ ਪਲੂਸ ਨਾ ਲੈ ਕੇ ਆਏ ਹੁਣ, ਤਿਆਰੀ 'ਚ ਹੀ ਆਏ, ਵੱਢ ਕੇ ਲੈ ਗਏ।
ਹਾਂ ਤਿਆਰੀ ਤੇ ਆਹ ਸੀ ਸਾਡੀ ਅੱਜ ਦੀ ਜਰਨੀ, ਅੱਜ ਦਾ ਸਾਡਾ ਨਿੱਕਾ mini vlog Jagjit Singh channel ਤੇ, ਕਾਕਾ ਵਲੌਗਸ ਤੇ ਜਗਜੀਤ ਸਿੰਘ vlog ਹੈ, Jagjit Singh vlog.
Jagjit Singh vlogs.
So love you ਅੰਨੇ ਵਾ। ਸਾਰਾ ਚੈਨਲ ਸਾਡਾ ਸ਼ੇਅਰ ਸਬਸਕ੍ਰਾਈਬ ਤੁਸੀਂ ਇਹ ਵੀ ਕਰਦੇ ਰਹੋ। ਇਹਦੇ ਤੇ ਅਸੀਂ ਮੋਟੀਵੇਸ਼ਨਲ ਵੀਡੀਓ ਤੁਹਾਨੂੰ ਪਾਉਂਦੇ ਰਹਾਂਗੇ, ਜਿੱਦਾਂ ਇੱਕ ਆਹ ਮੋਟੀਵੇਸ਼ਨਲ ਬਾ ਮੋਟੀਵੇਟ ਹੀ ਹੋ ਸਕਦੇ। ਦਿਲ ਨਹੀਂ ਛੱਡਣਾ ਤੁਸੀਂ, ਦਿਲ ਆਉਣ ਨਹੀਂ ਛੱਡਣਾ, ਚੋਰੀਆਂ ਤਾਂ ਹੁੰਦੀਆਂ ਰਹਿੰਦੀਆਂ। ਕਹਿੰਦਾ ਬੰਦੇ ਦੇ ਕਰਮ ਬੰਦੇ ਦੇ, ਗੱਲ ਕੀ ਭੁੱਲ ਗਈ ਮੈਨੂੰ, ਕੰਮ ਬੰਦੇ ਦਾ ਕਰਮ ਆ, ਤੇ ਕਰਮ ਵਾਲਾ ਬੰਦਾ ਹੀ ਕੰਮ ਕਰਦਾ ਵੀ ਉਹਨਾਂ ਨੇ ਕੰਮ ਹੀ ਕੀਤਾ, ਉਹਨਾਂ ਦੇ ਕਰਮ ਆ, ਉਹਨਾਂ 'ਚ ਲਿਖਿਆ ਹੋਊ ਤਾਰਾਂ।
ਚੋਰੀਆਂ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ। ਉਹਨਾਂ ਦੇ ਕਰਮਾਂ ਇਸੇ ਤਾਰਾਂ ਸਾਡੀ ਕਿ ਨਹੀਂ?
ਤੇ ਸਾਡੇ ਕਰਮਾਂ 'ਚ ਨਹੀਂ ਸੀ, ਅਸੀਂ ਨਵੀਆਂ ਲਿਆਵਾਂਗੇ।
ਹਾਂ,
ਜਿੱਦਾਂ ਵੇਖ ਸਕਦੇ ਉਹਨਾਂ ਨੇ ਬੱਲਾਂ ਬੁੱਲਾਂ ਲਾਈਆਂ ਜੀ। ਆਹ ਵੇਲਾ ਆਈ ਵੀ ਨੀ ਚੋਰੀ ਹੋਈ, ਟਮਾਟਰ ਟਮੂਟਰ ਵੀ ਨਹੀਂ ਲਾ ਕੇ ਲਗਾਏ, ਖਾ ਲਿਓ ਸਬਜ਼ੀ ਸੁਬਜ਼ੀ ਲਈ ਲੈ ਜਾਓ।
ਮਿਰਚਾਂ ਮਿਰਚਾਂ ਤੋੜ ਲੈਂਦੇ ਰਾਤ ਨੂੰ ਸਬਜ਼ੀ ਨਾ ਖਾਂਦੇ।
ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ। ਹੁਣ ਤੇਰੇ ਸਾਹਮਣੇ ਵੇਲਾ ਕੋਈ ਤਾਰ ਨਹੀਂ ਛੱਡੀ ਇਹਨਾਂ ਨੇ।
ਇੰਨੇ ਭੈੜੇ
ਆ ਵੇਲਾ ਬਾਹਰ ਉਦਾਂ ਹੀ ਪਈ ਕੰਨੀ ਲਮਕਦੀ।
ਆਹ ਤਾਰ ਆ ਵੀ ਸਿਲਵਰ ਤਾਰ ਆ ਨਾ, ਉਹ ਦੂਜੀ ਵੀ ਥੱਲੇ ਪਈ ਕਾਲੀ ਵੀ।
ਹਾਂ।
ਚੱਕ ਮੈਂ ਚੜਾਈਆਂ ਚਾੜਤਾ ਮੋਟਰਸਾਈਕਲ। ਵਾਹ ਜੀ ਵਾਹ।
ਆਓ ਚੱਕ। ਆਓ ਅੱਗ ਵੀ ਲਾਈ ਹੋਈ ਐ।
ਓ ਈ ਓ ਈ।
ਹਨੇਰੀ ਆ ਗਈ ਐ। ਅੱਗ ਵੀ ਬਹੁਤ ਜ਼ਿਆਦਾ।
ਇਹ ਉਹੀ ਨਹਿਰ ਹੈ ਜੀ ਜਿਹਦੇ ਸ਼ਹਿਰੀ ਖਾਨ ਨੇ ਗਾਣਾ ਬਣਾਇਆ ਸੀ ਮਹਿਕਮੇ ਨੇ, ਪਤਾ ਨਹੀਂ ਮਾਂ ਤੋਂ ਚੋਰੀ ਸੂਏ ਵਿੱਚ ਲਾਸ਼ ਤਾਰੀ, ਇਹ ਬੜਾ ਜਿਤਾਉਂਦੀ ਹੈ, ਜਿਤਾਉਂਦੀ ਨਹੀਂ ਸਤਾਉਂਦੀ ਹੈ। ਛੇਤੀ ਮੁੜ ਆਉਣਾ ਯਾਰਾ, ਯਾਦ ਪੰਜਾਬ, ਯਾਦ ਪੰਜਾਬ ਦੀ ਸਤਾਉਂਦੀ ਹੈ। ਇਹ ਉਹੀ ਨਹਿਰ ਆ।
ਇਹ ਹੋਈ।
ਸਾਰਿਆਂ ਨੂੰ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ। ਓਕੇ, thank you ਜੀ।
ਸਤਿ ਸ੍ਰੀ ਅਕਾਲ।